ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਬਲਦ ਖੁਰਦ ਵਿਖੇ ਅਮਰੂਦ ਤੋੜਨ ਦੇ ਦਲਿਤ ਭਾਈਚਾਰੇ ਨਾਲ ਸੰਬੰਧਿਤ 10 ਸਾਲਾ ਬੱਚੇ ਨੂੰ ਬੇਰਹਿਮੀ ਨਾਲ ਕੁੱਟਣ ਦਾ ਮਾਮਲਾ ਸਾਹਮਣੇ ਆਇਆ। ਘਟਨਾ ਲੰਘੀ 21 ਜੁਲਾਈ ਦੀ ਹੈ। ਇਸ ਪਿੰਡ ਜ਼ਿਮੀਂਦਾਰ ਭਾਈਚਾਰੇ ਦੇ ਪਤੀ ਪਤਨੀ ਨੇ ਬੱਚੇ ਨੂੰ ਜੁੱਤੀਆਂ ਤੇ ਥੱਪੜਾਂ ਨਾਲ ਬੁਰੀ ਤਰ੍ਹਾਂ ਕੁੱਟਣ ਸਮੇਤ ਬੱਚੇ ਦੇ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲਣ ਤੇ ਦੋਸ਼ ਲੱਗੇ ਹਨ। ਪੁਲਿਸ ਕੋਲ ਮਾਮਲਾ ਪਹੁੰਚਣ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਇੱਥੇ ਸ਼ੁੱਕਰਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬੱਚੇ ਦੀ ਮਾਂ ਗੀਤਾ ਦੇਵੀ ਨੇ ਉਸਦੇ ਪਤੀ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਦੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਹਨ। ਉਹਨਾਂ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦਾ ਬੱਚਾ 10 ਸਾਲ ਦਾ ਗੁਰਜੋਤ ਸਿੰਘ ਗਲੀ 'ਚੋਂ ਆਪਣੇ ਦੋਸਤਾਂ ਨਾਲ ਖੇਡ ਰਿਹਾ ਸੀ, ਜਿਸ ਦੌਰਾਨ ਗੁਰਜੋਤ ਸਿੰਘ ਨੇ ਪਿੰਡ ਦੇ ਜ਼ਿਮੀਂਦਾਰ ਜਸਵਿੰਦਰ ਸਿੰਘ ਦੇ ਘਰ ਦੀ ਕੰਧ ਦੇ ਬਾਹਰ ਲਟਕਦੀਆਂ ਟਾਹਣੀਆਂ ਦੇ ਅਮਰੂਦ ਤੋੜ ਲਏ। ਪੀੜਤ ਪਰਿਵਾਰ ਅਨੁਸਾਰ ਅਮਰੂਦ ਤੋੜਨ ਦੇ ਗੁੱਸੇ 'ਚ ਭੜਕੇ ਜਸਵਿੰਦਰ ਸਿੰਘ ਤੇ ਉਸ ਦੀ ਪਤਨੀ ਨੇ ਨਾ ਸਿਰਫ ਉਹਨਾਂ ਦੇ ਬੱਚੇ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ, ਸਗੋਂ ਸ਼ਿਕਾਇਤ ਲੈ ਕੇ ਗੀਤਾ ਦੇਵੀ ਤੇ ਕਥਿਤ ਤੌਰ ਤੇ ਦੁਰਵਿਵਹਾਰ ਕੀਤਾ ਤੇ ਮਾਫੀ ਮੰਗਣ ਦੀ ਬਜਾਏ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ। ਇਸ ਮੌਕੇ ਬੱਚੇ ਦੇ ਮਨਜੋਤ ਪਿਤਾ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਸ਼ਾਮ ਨੂੰ ਘਟਨਾ ਦਾ ਪਤਾ ਲੱਗਦਿਆਂ ਉਸਨੇ ਬੱਚੇ ਨੂੰ ਇਲਾਜ ਕਰਾਉਣ ਲਈ ਭਵਾਨੀਗੜ੍ਹ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ। ਬਾਅਦ 'ਚ ਦੇਖਦੇ ਹੋਏ ਗੁਰਜੋਤ ਸਿੰਘ ਨੂੰ ਸੰਗਰੂਰ ਹਸਪਤਾਲ ਵਿੱਚ ਰੈਫਰ ਕਰ ਦਿੱਤਾ, ਜਿੱਥੇ ਕਿ ਉਸ ਦੇ 4-5 ਦਿਨ ਇਲਾਜ ਚੱਲਿਆ। ਪਰਿਵਾਰ ਨੇ ਦੋਸ਼ ਲਾਇਆ ਕਿ ਹੁਣ ਪੁਲਿਸ ਮਾਮਲੇ ਤੱਕ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਚੱਪਲਾਂ ਮਾਰੀਆਂ ਜੀ, ਦੋ ਦੰਦ ਹਿਲਾ ਤੇ ਜੀ ਇਹਦੇ। ਮੂੰਹ ਚੋਂ ਖੂਨ ਆਇਆ, ਨੱਕ ਚੋਂ ਵੀ ਖੂਨ ਆਇਆ ਜੀ ਇਹਦੇ।
ਕਿੰਨਾ ਕੁ ਕੁੱਟਿਆ?
ਉਲਟੀਆਂ ਵੀ ਆਈਆਂ ਨੇ ਜੀ। ਲੈਟਰਿੰਗਾਂ ਲੱਗ ਰਹੀਆਂ ਨੇ ਉੱਦੇ ਦੀਆਂ। ਬੀਪੀ ਘਟ ਗਿਆ ਤੇ ਅਸੀਂ ਡਾਕਟਰ ਦੇ ਲੈ ਕੇ ਗਏ ਜੀ। ਫਿਰ ਬੁਖਾਰ ਆਇਆ ਜੀ, ਉਹਨਾਂ ਨੇ ਜਵਾਬ ਦੇ ਤਿਆ। ਫਿਰ ਅਸੀਂ ਭਵਾਨੀਗੜ੍ਹ ਵੀ ਗਏ ਆ ਜੀ। ਭਵਾਨੀਗੜ੍ਹ ਵਾਲਿਆਂ ਨੇ ਸਾਨੂੰ ਰੈਫਰ ਕਰਤੇ ਜੀ। ਫਿਰ ਅਸੀਂ ਸੰਗਰੂਰ ਗਏ ਆ ਜੀ। 4-5 3 ਦਿਨ ਉੱਥੇ ਰਹੇ ਆ ਜੀ। ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਪਾਇਆ ਜੀ। ਰਿਪੋਰਟਾਂ ਕਰਾਈਆਂ ਜੀ, ਰਿਪੋਰਟਾਂ 'ਚ ਕੁਛ ਨਹੀਂ ਉਹਨਾਂ ਨੇ ਦੱਸਿਆ ਜੀ। ਚੱਕਰ ਆਏ ਇਹਨੇ, ਇਹਦੇ ਟੀਕੇ ਲਾਏ, ਗਲੂਕੋਸ ਵੀ ਲੱਗੇ। ਫਿਰ ਅਸੀਂ ਸਰਪੰਚ ਨੂੰ ਵੀ ਫੋਨ ਕੀਤਾ ਜੀ, ਸਰਪੰਚ ਨੇ ਵੀ ਸਾਡਾ ਕੋਈ ਉਹ ਨਹੀਂ ਕਰਿਆ ਜੀ ਹੱਲ। ਫਿਰ ਅਸੀਂ ਉੱਥੇ ਵੀ ਗਏ ਜੀ ਥਾਣੇ 'ਚ, ਥਾਣੇ ਵਾਲਿਆਂ ਨੇ ਵੀ ਸਾਡੇ ਨਾਲ ਕੋਈ ਸਾਥ ਨਹੀਂ ਦਿੱਤਾ ਜੀ। ਉਹ ਅਸੀਂ ਰਿਪੋਰਟ ਕਰਾਈ, ਉਹਨਾਂ ਨੇ ਪੁੱਛਿਆ ਸਾਡੇ ਤੋਂ ਜਾਤੀ ਵੀ, ਸਾਡੀ ਜਾਤੀ ਨੂੰ ਵੀ ਬਹੁਤ ਪਰਖਿਆ ਜੀ। ਸਾਨੂੰ ਚੂੜੇ ਚਮਾਰਾਂ ਤੋਂ ਬਿਨਾਂ ਨਹੀਂ ਜੀ ਬੋਲੇ। ਸਾਨੂੰ ਕਹਿੰਦੇ ਨੇ ਚੂੜੇ ਚਮਾਰ ਤਾਂ ਕੱਪੜੇ ਪਾੜ ਕੇ ਥਾਣੇ 'ਚ ਵਗ ਜਾਂਦੇ ਨੇ। ਸਾਡੀ ਕੋਈ ਉਹ ਇੱਜ਼ਤ ਹੀ ਨਹੀਂ ਹੈਗੀ।
ਕਿਹੜੀ ਕਿਹੜੀ ਚੀਜ਼ ਨਾਲ ਕੁੱਟਿਆ ਬੱਚੇ ਨੂੰ?
ਕਿਹਦੇ ਨਾਲ ਕੁੱਟਿਆ?
ਤੁਸੀਂ ਦੱਸੋ।
ਚੱਪਲਾਂ ਮਾਰੀਆਂ ਨੇ ਜੀ, ਲੱਤਾਂ ਮਾਰੀਆਂ, ਦੋਨੇ ਜੀਆਂ ਨੇ ਕੁੱਟਿਆ ਜੀ।
ਹੱਥ ਮਾਰ ਕੇ ਦਿਖਾਓ, ਪੇਟ ਤੇ ਦਿਖਾਓ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਗੀਤਾ ਦੇਵੀ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਬਾਲਦ ਖੁਰਦ ਜੀ।
ਅੱਛਾ, ਕੀ ਘਟਨਾ ਹੋਈ ਆ? ਤੁਹਾਡੇ ਬੱਚੇ ਦੀ ਉਮਰ ਕਿੰਨੀ ਆ, ਕੀ ਨਾਮ ਆ, ਅਸਲ ਸਾਰੀ ਕਹਾਣੀ ਦੱਸ ਦਿਓ ਕੀ ਹੋਇਆ।
ਸਾਡੇ ਬੇਟੇ ਦਾ ਨਾਂ ਗੁਰਜੋਤ ਸਿੰਘ ਹੈ ਜੀ। ਇਹਨਾਂ ਦੀ ਉਮਰ 10 ਸਾਲ ਹੈ ਜੀ। ਇਹ ਅਮਰੂਦ ਲੈਣ ਗਏ ਤੀ ਜੀ। ਦੋ ਤਿੰਨ ਬੱਚੇ ਤੀ ਇਹਨਾਂ ਨਾਲ, ਇਹ ਚਾਰੇ ਪੰਜੇ ਬੱਚੇ ਗਏ ਤੀ। ਮੈਨੂੰ ਨਹੀਂ ਸੀ ਪਤਾ, ਮੈਂ ਕੰਮ 'ਤੇ ਗਈ ਹੋਈ ਸੀ। ਜਦੋਂ ਮੈਂ ਆਈ ਤਾਂ ਮੇਰੇ ਬੇਟੇ ਨੂੰ ਬਹੁਤ ਕੁੱਟਿਆ ਜੀ। ਜਦੋਂ ਅਸੀਂ ਉਹਨਾਂ ਦੇ ਲਾਂਬਾ ਲੈ ਕੇ ਗਏ ਤਾਂ ਉਹਨਾਂ ਨੇ ਮੈਨੂੰ ਵੀ ਪੁੱਠਾ ਸਿੱਧਾ ਬੋਲਿਆ ਜੀ। ਮੈਨੂੰ ਕਹਿੰਦੇ ਨੇ ਤੁਹਾਡੀ ਕੀ ਔਕਾਤ ਆ, ਤੁਸੀਂ ਤਾਂ ਚੂੜੇ 'ਚ ਮਾਰੋ, ਕੱਪੜੇ ਪਾੜ ਕੇ ਕਹਿੰਦੇ ਥਾਣੇ 'ਚ ਵਗ ਜਾਂਦੇ ਹੋ, ਤੁਹਾਡੀ ਸਾਡੇ ਲਵੇ ਔਕਾਤ ਏ ਕੀ ਆ, ਅਸੀਂ ਤਾਂ ਬਹੁਤ ਜਣੇ ਕੁੱਟਤੇ, ਤੁਸੀਂ ਤਾਂ ਫਿਰ ਵੀ ਕੀ ਹੋ। ਉਹਨਾਂ ਨੇ ਚੱਪਲ ਕੱਢੀ ਮੇਰੇ 'ਤੇ ਤਾਣ ਲਈ। ਮੈਂ ਕਿਹਾ, ਮੈਂ ਕਿਹਾ ਵੀਰ ਜੀ ਇਹ ਬਹੁਤ ਮਹਿੰਗੀ ਪੈ ਜੂ ਤੁਹਾਨੂੰ ਚੱਪਲ, ਪਰ ਉਹਨਾਂ ਨੇ ਮੇਰੀ ਸੁਣੀ ਨਹੀਂ, ਮੇਰੇ ਪਿੱਛੇ ਆਏ। ਮੈਂ ਉੱਥੋਂ ਵਗ ਗਈ ਵੀ ਇਹ ਵਾਧਾ ਵਾਜੂਗਾ। ਫਿਰ ਵੀ ਉਹਨਾਂ ਨੇ ਆਹੀ ਗੱਲ ਕਹੀ ਆ, ਤੁਸੀਂ ਤਾਂ ਚੂੜੇ 'ਚ ਮਾਰ ਹੋ, ਤੁਸੀਂ ਤਾਂ ਚੂੜੇ 'ਚ ਮਾਰ ਹੋ, ਤੁਸੀਂ ਸਾਡਾ ਕੀ ਕਰ ਲਓਗੇ, ਤੁਸੀਂ ਤਾਂ ਕੱਪੜੇ ਪਾੜ ਕੇ ਵਗ ਜਾਓਗੇ ਥਾਣੇ 'ਚ, ਉੱਥੇ ਵੀ ਅਸੀਂ ਪੈਸੇ ਦੇ ਕੇ ਬੰਦ ਕਰਾ ਦਾਂਗੇ, ਅਸੀਂ ਤਾਂ ਕਤਲ ਵੀ ਕਰ ਦਾਂਗੇ। ਆਹ ਗੱਲਾਂ ਕਹੀਆਂ ਨੇ ਜੀ, ਤੈਨੂੰ ਤਾਂ ਅਸੀਂ ਮਰਵਾ ਦਾਂਗੇ।
ਤੁਹਾਡੇ ਬੱਚੇ ਨੂੰ ਕਿਹੜੀ ਚੀਜ਼ ਨਾਲ ਕੁੱਟਿਆ ਉਹਨਾਂ ਨੇ?
ਮੇਰੇ ਬੱਚੇ ਨੂੰ ਜੀ ਨਾਲੇ ਤਾਂ ਚੱਪਲਾਂ ਲਾਈਆਂ ਉਹਦੇ, ਨਾਲੇ ਲੱਤਾਂ ਲਾਈਆਂ ਜੀ। ਦੋਨੇ ਜੀਆਂ ਨੇ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ ਜੀ।
ਫਿਰ ਤੁਸੀਂ ਕਿੱਥੇ ਲੈ ਕੇ ਗਏ ਬੱਚੇ ਨੂੰ?
ਅਸੀਂ ਉੱਥੇ ਹੀ ਪਿੰਡ 'ਚ ਹੀ ਦਿਖਾਇਆ ਤੀ ਜੀ ਡਾਕਟਰ ਦੇ, ਉਹਨਾਂ ਤੋਂ ਇਹਨੂੰ ਫਰਕ ਨਹੀਂ ਪਿਆ ਜੀ। ਉਹਨਾਂ ਨੇ ਦੱਸਿਆ ਵੀ ਬੀਪੀ ਜ਼ਿਆਦਾ ਲੋਅ ਹੋ ਰਿਹਾ ਅਤੇ ਬੁਖਾਰ ਵੀ ਚੜ੍ਹ ਰਿਹਾ। ਉਹਨਾਂ ਨੇ ਬਹੁਤ ਮਤਲਬ ਕਿ ਗਲੂਕੋਸ ਵਗੈਰਾ ਵੀ ਸਾਨੂੰ ਦੱਸਿਆ ਤੀ, ਪਰ ਅਸੀਂ ਉਰੇ ਲਵਾਇਆ ਨਹੀਂ ਜੀ। ਅਸੀਂ ਤੁਰੰਤ ਪੈਰ ਉੱਥੇ ਲੈ ਗਏ ਜੀ ਭਵਾਨੀਗੜ੍ਹ। ਭਵਾਨੀਗੜ੍ਹ ਗਏ ਅਸੀਂ, ਉਹਨਾਂ ਨੇ ਇੱਕ ਰਾਤ ਸਾਨੂੰ ਰੱਖਿਆ, ਫਿਰ ਸਾਨੂੰ ਅਗਲੇ ਦਿਨ ਰੈਫਰ ਕਰਤੇ ਜੀ। ਅਸੀਂ ਸੰਗਰੂਰ ਵਗ ਗਏ ਜੀ। ਸੰਗਰੂਰ ਵਾਲਿਆਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ ਜੀ। ਰਿਪੋਰਟਾਂ ਅਸੀਂ ਕਰਾਈਆਂ, ਰਿਪੋਰਟਾਂ 'ਚ ਵੀ ਕੁਝ ਨਹੀਂ ਆਇਆ, ਪਰ ਸਾਡਾ ਬੱਚਾ ਹਜੇ ਵੀ ਐਂ ਚੱਕਰ ਆ ਰਹੇ ਨੇ ਜੀ ਉਹਨੂੰ, ਅਤੇ ਬਾਥਰੂਮ ਵਾਲੀ ਥਾਂ 'ਤੇ ਵੀ ਉਹਦੇ ਬਹੁਤ ਲੱਤਾਂ ਮਾਰੀਆਂ ਨੇ ਜੀ। ਉਹਦੇ ਜਦੋਂ ਉਹ ਬਾਥਰੂਮ ਕਰਦਾ ਜੀ, ਉਦੋਂ ਉਹਦੇ ਪੇਟ 'ਚ ਪੇਨ ਹੁੰਦੀ ਹੈ ਜੀ, ਬਹੁਤ ਜ਼ਿਆਦਾ ਦਰਦ ਹੈ ਜੀ ਉਹਨੂੰ। ਸਾਡਾ ਕੋਈ ਹੱਲ ਕੀਤਾ ਜਾਵੇ।
ਸੰਗਰੂਰ ਹਸਪੀਟਲ 'ਚ ਕਿੰਨੇ ਟਾਈਮ ਰਹੇ ਹੋ ਤੁਸੀਂ?
ਅਸੀਂ 3 ਦਿਨ ਰਹੇ ਹਾਂ ਜੀ ਸੰਗਰੂਰ। ਤੀਜੇ ਦਿਨ ਸਾਨੂੰ ਛੁੱਟੀ ਦੇ ਦਿੱਤੀ ਤੀ ਜੀ।
ਪੁਲਿਸ ਦੇ ਕੋਲ ਕੰਪਲੇਂਟ ਕੀਤੀ ਆ?
ਫਿਰ ਅਸੀਂ ਛੁੱਟੀ ਤੋਂ ਬਾਅਦ ਪੁਲਿਸ ਕੋਲੇ ਵੀ ਗਏ ਤੀ ਜੀ।
ਹਾਂ।
ਸਾਡੇ ਬਿਆਨ ਲਿੱਤੇ ਜੀ, ਸਾਡੇ ਬੱਚੇ ਦੇ ਬਿਆਨ ਲਿੱਤੇ, ਪਰ ਸਾਨੂੰ ਉੱਥੋਂ ਕੋਈ ਉਮੀਦ ਨਹੀਂ ਲੱਗਦੀ ਜੀ ਵੀ ਸਾਡਾ ਕੋਈ ਹੱਲ ਹੋਊਗਾ।
ਉਹ ਦੂਜੇ ਆਂ ਦੇ ਉੱਪਰ ਕੋਈ ਐਕਸ਼ਨ ਕੀਤਾ ਪੁਲਿਸ ਨੇ?
ਨਹੀਂ ਜੀ, ਉਹਨਾਂ ਉੱਪਰ ਕੋਈ ਐਕਸ਼ਨ ਨਹੀਂ ਕੀਤਾ ਜੀ ਹਜੇ।
ਹੁਣ ਜੇ ਨਹੀਂ ਹੱਲ ਹੁੰਦਾ ਫਿਰ ਕੀ ਕਰੋਗੇ ਤੁਸੀਂ?
ਸਾਡੀ ਤਾਂ ਤੁਹਾਡੇ ਅੱਗੇ ਅਪੀਲ ਆ ਜੀ ਵੀ ਸਾਡਾ ਕੋਈ ਹੱਲ ਕਰੋ।
ਠੀਕ ਹੈ।
ਪੁਲਿਸ ਨਹੀਂ।
ਬੀਪੀ ਫੇਲ ਹੈ।
ਦੇਖੋ ਤਾਂ ਮੈਂ, ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ, son of Sukhdev Singh ji. ਮੇਰਾ ਪਿੰਡ ਸੋਢੀਵਾਲ ਦਾ ਜੀ।
ਅਸਲ ਕੀ ਘਟਨਾ ਹੋਈ ਸੀ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ, ਕਿੱਥੇ ਸੀ, ਸਾਰੀ ਕਹਾਣੀ ਦੱਸੋ।
ਮੈਂ ਜੀ ਕੰਮ ਤੋਂ ਆਇਆ ਸੀਗਾ ਜੀ, ਸ਼ਾਮ ਦਾ ਟਾਈਮ ਸੀ, 6:30 ਵਜੇ ਦਾ ਟਾਈਮ ਸੀਗਾ। ਜਦੋਂ ਮੈਂ ਕੰਮ 'ਤੇ ਆਇਆ ਸੀਗਾ ਜੀ, ਉਦੋਂ ਬਾਅਦ 'ਚ ਮੇਰੇ ਬੱਚੇ ਨੂੰ ਐਂ ਤੈਂ ਕਰਕੇ ਵੀ ਗੱਲ ਹੋ ਗਈ ਵੀ ਥੱਪੜ ਲਾਏ ਨੇ, ਠੀਕ ਹੈ ਜੀ। ਜਦੋਂ ਮੈਂ ਉਹਨਾਂ ਦੇ ਘਰੇ ਲਾਂਭਾ ਦੇਣ ਗਿਆ ਗਾ, ਠੀਕ ਹੈ ਜੀ, ਉਦੋਂ ਬਾਅਦ 'ਚ ਕਹਿੰਦੀ ਉਹਦੀ ਘਰ ਵਾਲੀ ਮੇਰੇ ਕਨੀ ਆਈ, ਕਹਿੰਦੀ ਮੈਂ ਮਾਰਿਆ, ਸ਼ੇਰ ਵਾਂਗੂ ਆਈ ਮੇਰੇ ਕਨੀ, ਠੀਕ ਹੈ ਜੀ। ਅਤੇ ਉਦੋਂ ਬਾਅਦ 'ਚ ਮੈਂ ਉੱਥੇ ਠੰਡਾ ਹੋ ਗਿਆ ਜੀ, ਠੀਕ ਆ। ਮੈਂ ਬੱਚੇ ਨੂੰ ਸਮਝਾਉਣ ਲੱਗ ਗਿਆ, ਇੰਨੇ ਚੱਕ ਕੇ ਮੈਂ ਘਰੇ ਆ ਗਿਆ ਜੀ, ਠੀਕ ਹੈ ਜੀ। ਅਤੇ ਉਦੋਂ ਬਾਅਦ 'ਚ ਪਤਾ ਲੱਗਿਆ ਮੈਨੂੰ ਵੀ ਉਹਦੇ ਘਰ ਵਾਲੇ ਨੇ ਵੀ ਮੈਨੂੰ ਉਹਨੇ ਇਹਦੇ ਥੱਪੜ ਲਾਏ ਜੀ, ਕੁੱਤੇ ਵਾਂਗੂ ਘੜੀਸਿਆ ਕਹਿੰਦੇ, ਜਿਹੜੇ ਲੋਕ ਉੱਥੇ ਦੱਸ ਰਹੇ ਨੇ ਜੀ, ਠੀਕ ਆ, ਵੀ ਮਾਰਨ ਵਾਂਗੂ ਕਰਕੇ ਤੇ ਜਿਹੜੇ ਲੋਕਾਂ ਨੇ ਛੁਡਾਇਆ ਅਤੇ ਉਹਨਾਂ ਨੂੰ ਵੀ ਪੈਣ ਲੱਗ ਗਿਆ ਜੀ ਵੀ ਮੈਂ ਇਹਨੂੰ ਮਾਰ ਦੂੰਗਾ। ਉਹ ਜਦੋਂ ਉਹਦੇ ਕਨੀ ਗੈਲ ਪਿਆ, ਉਹਨੇ ਤਾਂ ਛੱਡੇ ਜੀ, ਨਹੀਂ ਮੇਰੇ ਮੁੰਡੇ ਨੂੰ ਉੱਥੇ ਹੀ ਮਾਰ ਦਿੰਦਾ। ਮੈਂ ਤਾਂ ਪ੍ਰਸ਼ਾਸਨ ਕੰਨੀ ਇਹੀ ਉਮੀਦ ਹੈ ਜੀ, ਪੁਲਿਸ ਕੰਨੀ ਵੀ ਛੇਤੀ ਛੇਤੀ ਕਾਰਵਾਈ ਹੋਵੇ, ਪਰਚਾ ਸਿੱਧਾ ਪਰਚਾ ਹੋਵੇ।
ਤਕਲੀਫ ਕਿੰਨੀ ਕੁ ਹੁੰਦੀ ਹੈ ਜਦੋਂ ਤੁਹਾਨੂੰ ਪਤਾ ਲੱਗਦਾ ਤੁਹਾਡੇ ਬੱਚੇ ਨੂੰ ਇੰਨੇ ਬੁਰੇ ਤਰੀਕੇ ਨਾਲ ਕੁੱਟਿਆ ਮਾਰਿਆ?
ਤਕਲੀਫ ਤਾਂ ਜੀ ਪੁੱਛੋ ਨਾ ਕੁਛ ਜੀ, ਮੈਨੂੰ ਪਤਾ ਜੀ ਮੈਂ ਕਿੰਨਾ ਤੇ ਔਖਾ ਹੋਇਆ। ਮੈਨੂੰ ਚੱਕਾ ਕਿ ਮੈਂ ਉੱਥੇ ਹਸਪੀਟਲ 'ਚ ਜਾਵਾਂ, ਕਿ ਮੈਂ ਦਵਾਈਆਂ ਲਿਆਵਾਂ, ਕੋਈ ਮੇਰੇ ਲਾਵੇ ਨਹੀਂ ਖੜਾ ਜੀ ਉੱਥੇ।
ਪਹਿਲੇ ਚੱਪਲਾਂ ਨਾਲ ਕੁੱਟਿਆ ਗਿਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਚਲੋ ਠੀਕ ਹੈ, ਕੁੱਟਿਆ ਦੀ ਬਹੁਤ ਬਹੁਤ ਬੇਰਹਿਮੀ ਕੁੱਟਿਆ ਨਾ ਮੇਰਾ ਬੱਚਾ, ਮੈਥੋਂ ਸਹਿਣ ਵੀ ਨਹੀਂ ਹੋਇਆ ਹੈਗਾ। ਫਿਰ ਉਦੋਂ ਬਾਅਦ 'ਚ ਮੈਨੂੰ ਲੈ ਕੇ ਵੀ ਆਇਆ ਵੀ ਚੱਲ ਬਈ ਠੀਕ ਹੈ ਜੀ, ਮੈਨੂੰ ਸਮਝਾ ਦਿੰਦਾ ਇਹਨੂੰ ਬੱਚੇ ਨੂੰ, ਉੱਥੇ ਰੋਕ ਕੇ ਵੀ ਖੜ੍ਹਾ ਕੇ ਰੋਕ ਕੇ ਬਿਠਾ ਕੇ ਦੋ ਥੱਪੜ ਮਾਰ ਦਿੰਦਾ, ਤਿੰਨ ਮਾਰ ਲੈਂਦਾ, ਮੈਨੂੰ ਫੋਨ ਕਰ ਲੈਂਦਾ, ਮੈਨੂੰ ਬੁਲਾਉਂਦਾ, ਠੀਕ ਹੈ ਨਾ, ਮੈਨੂੰ ਦੱਸਦਾ ਵੀ ਐਂ ਤੇ ਐਂ ਕਰਕੇ ਇਹਨੇ ਉਹ ਕਿਹਾ ਮੈਨੂੰ ਅਮਰੂਦ ਤੋੜ ਦੇ, ਕੀ ਭੈਣ ਦਾ ਅਮਰੂਦ ਦੇ ਤੇ ਮੇਰੇ ਬੱਚੇ ਨੂੰ ਜੇ ਕੱਲ੍ਹ ਨੂੰ ਕੁਛ ਹੋਰ ਹੋ ਜਾਂਦਾ, ਮੈਂ ਤਾਂ ਸਾਰੀ ਉਮਰ ਇਹਨੂੰ ਚੱਕੀ ਫਿਰੀ ਜਾਂਦਾ, ਮੈਂ ਕੰਮ 'ਤੇ ਜਾਵਾਂਗਾ ਇਹਨੂੰ ਚੱਕਦਾ ਮੈਂ।
ਹੁਣ ਵੀ ਦਿੱਕਤ ਆ ਰਹੀ ਹੈ ਬੱਚੇ ਨੂੰ?
ਇਹ ਜਦੋਂ ਬਾਥਰੂਮ ਕਰਦਾ ਤੇ ਪੇਡੂ 'ਚ ਤਕਲੀਫ ਹੁੰਦੀ ਹੈ ਜੀ।
ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਇੰਨੀ ਛੋਟੀ ਚੀਜ਼ ਦੇ ਲਈ ਐਡਾ ਵੱਡਾ ਐਕਸ਼ਨ ਕੀਤਾ ਉਹਨਾਂ ਨੇ?
ਬਹੁਤ ਮਾੜੀ ਘਟਨਾ ਕਰੀ ਹੈ ਜੀ ਉਹਨਾਂ ਨੇ, ਇੰਨੀ ਤਾਂ ਕਿਸੇ ਨਾਲ ਨਾ ਹੋਵੇ ਜੀ, ਦੁਸ਼ਮਣ ਨਾਲ ਨਾ ਹੋਵੇ ਜੀ, ਜਿਵੇਂ ਮੇਰੇ ਬੱਚੇ ਨਾਲ ਹੋਈ ਹੈ। ਹਜੇ ਕਹਿੰਦੇ ਵੀ ਭਾਵੇਂ ਅਸੀਂ ਤਕੜੇ ਹਾਂ ਵੀ ਤੁਹਾਡੇ 'ਤੇ ਉਲਟ ਪਰਚਾ ਪਾਵਾਂਗੇ।
ਹੁਣ ਅੱਗੇ ਅਗਰ ਨਹੀਂ ਤੁਹਾਡੀ ਹੁੰਦੀ ਤਾਂ ਤੁਹਾਡਾ ਅਗਲਾ ਐਕਸ਼ਨ ਕੀ ਹੋਣਾ?
ਅਗਲਾ ਮੈਂ ਤਾਂ ਥਾਣੇ ਮੂਹਰੇ ਜਾ ਕੇ ਬੈਠੂੰਗਾ ਧਰਨਾ ਲਾ ਕੇ ਜੀ, ਜਿਹੜਾ ਕੁਛ ਹੋਊਗਾ ਮੈਂ ਤਾਂ ਉੱਥੇ ਹੀ ਮਰੂੰਗਾ, ਜ਼ਿੰਮੇਵਾਰ ਇਹੀ ਹੋਣਗੇ।
ਨਾਮ ਕੀ ਆ ਤੇ ਕਿੰਨੀ ਉਮਰ ਆ?
ਨਾਮ ਜੀ ਗੁਰਜੋਤ ਸਿੰਘ ਜੀ।
ਕਿੰਨੀ ਉਮਰ ਆ ਪੁੱਤ?
10 ਸਾਲ ਜੀ।
ਗੁਰਜੋਤ, ਕੀ ਹੋਇਆ ਸੀ, ਕਿੱਥੇ ਗਏ ਸੀ ਤੇ ਕੀ ਤੁਹਾਡੇ ਨਾਲ ਹੋਇਆ, ਕੀ ਕਰ ਰਹੇ ਸੀ ਤੁਸੀਂ?
ਅਸੀਂ ਉੱਧਰ ਖੇਡ ਰਹੇ ਸੀ, ਇੱਕ ਘਰ ਸਾਨੂੰ ਮਿਲਿਆ ਜੀ। ਉੱਥੇ ਅਸੀਂ ਅਮਰੂਦ ਤੋੜਨ ਲੱਗੇ, ਅਮਰੂਦ ਕੱਚੇ ਸੀ। ਮੇਰੇ ਦੋਸਤ ਹੋਰੀ ਤੋੜਨ ਲੱਗ ਗਏ, ਮੈਂ ਉੱਧਰ ਸਾਈਕਲ ਹੀ ਚਲਾ ਰਿਹਾ ਸੀ। ਉਨੇ 'ਚ ਉਹਨਾਂ ਦੀ ਬਹੂ ਆ ਗਈ, ਸਾਨੂੰ ਕੁੱਟਣ ਲੱਗ ਗਈ।
ਕਿੰਨਾ ਕੁ ਕੁੱਟਿਆ, ਕਿਹਦੇ ਨਾਲ ਕੁੱਟਿਆ ਤੈਨੂੰ?
ਚੱਪਲ ਕੱਢ ਗਈ, ਮੇਰੇ ਮੂੰਹ 'ਤੇ ਮਾਰੀ, ਪੈਰ 'ਤੇ ਮਾਰੀ,
ਹੋਰ
ਸਿਰ 'ਤੇ ਮਾਰੀ, ਢੂਹੀ 'ਤੇ ਮਾਰੀ, ਲੱਤਾਂ 'ਤੇ।
ਕਿੰਨਾ ਕੁ ਕੁੱਟਿਆ ਤੈਨੂੰ?
ਬਹੁਤ ਕੁੱਟਿਆ ਜੀ।
ਫਿਰ ਬਾਅਦ 'ਚ ਕੀ ਹੋਇਆ?
ਬਾਅਦ 'ਚ ਮੈਂ ਘਰੇ ਆ ਗਈ।
ਘਰੇ ਆ ਕੇ ਦੱਸਿਆ ਤੈਂ?
ਹਾਂਜੀ।
ਕੀ ਕਿਹਾ ਘਰਦਿਆਂ ਨੇ?
ਮੇਰੇ ਘਰਦੇ ਕਹਿੰਦੇ ਜੀ ਵੀ ਤੂੰ ਮੇਰੇ ਨਾਲ ਚੱਲ। ਮੈਂ ਕਹਤਾ ਵੀ ਮੇਰੇ ਤਾਂ ਬਹੁਤ ਕੁੱਟਿਆ ਮੈਂ।
ਸੱਟਾਂ ਫੇਟਾਂ ਪੁੱਤ ਕਿੰਨੀਆਂ ਕੁ ਸੀ, ਤਕਲੀਫ ਕਿੰਨੀ ਕੁ ਹੋਈ, ਦਰਦ ਕਿੰਨਾ ਕੁ ਹੋਇਆ ਬਾਅਦ 'ਚ?
ਬਹੁਤ ਹੋਇਆ ਜੀ।
ਫਿਰ ਕਿੱਥੇ ਲੈ ਕੇ ਗਏ ਤੈਨੂੰ? ਡਾਕਟਰ ਦੇ ਕਿੰਨਾ ਟਾਈਮ ਰਹੇ ਤੁਸੀਂ?
2 ਮਿੰਟ ਜੀ।
ਨਹੀਂ, ਸੰਗਰੂਰ ਹਸਪੀਟਲ ਕਿੰਨਾ ਟਾਈਮ ਰਿਹਾ ਪੁੱਤ?
3 ਦਿਨ ਜੀ।
3 ਦਿਨ ਰਿਹਾ?
ਹਾਂਜੀ।
ਡਾਕਟਰ ਨੇ ਕੀ ਇਲਾਜ ਕੀਤਾ ਉੱਥੇ? ਡਾਕਟਰ ਦੇ ਰੱਖਿਆ ਤੁਹਾਨੂੰ?
ਹਾਂਜੀ।
ਸੰਗਰੂਰ ਹਸਪੀਟਲ?
ਹਾਂਜੀ।
ਠੀਕ ਹੈ। ਕੀ ਨਾਮ ਆ ਤੁਹਾਡਾ, ਅਹੁਦਾ ਕੀ ਆ?
ਦਰਸ਼ਨ ਸਿੰਘ ਨਾਮ ਹੈ ਜੀ। ਸਰਪੰਚ ਨੇ ਮੇਰੇ ਘਰ ਵਾਲੀ ਆ, ਮੈਂ ਉਹਦੇ ਘਰ ਵਾਲਾ ਹਾਂ ਜੀ।
ਠੀਕ ਹੈ, ਤੇ ਕੀ ਘਟਨਾ ਹੋਈ ਆ ਦੱਸੋਗੇ?
ਹਾਂ, ਘਟਨਾ ਜੀ ਇਹਦੀ ਮਾਂ ਗਈ ਸੀ ਜੀ ਮੇਰੇ ਵੀ 8 ਵਜੇ, 7 ਲਾ ਲਓ, 8 ਲਾ ਲਓ ਜੀ, ਕਿਹੜਾ ਟਾਈਮ ਹੁੰਦਾ। ਇਹ ਕਹਿੰਦੇ ਵੀ ਮੁੰਡਾ ਕੁੱਟਿਆ। ਮੈਂ ਕਿਹਾ ਕੋਈ ਨਾ ਭਾਈ, ਆਪਾਂ ਤੜਕੇ ਬੁਲਾਵਾਂਗੇ ਪਰੇ ਪੰਚਾਇਤ 'ਚ ਉਹਨੂੰ, ਵੀ ਆਪਾਂ ਕਹਾਂਗੇ ਵੀ ਤੈਂ ਕਾਹਤੋਂ ਕੁੱਟਿਆ। ਉਦੋਂ ਬਾਅਦ ਜੀ ਘੰਟੇ ਬਾਅਦ ਫਿਰ ਗਈ, ਕਹਿੰਦੀ ਚਾਚਾ ਜੀ ਉਹਨਾਂ ਸਾਈ ਆ ਗਈ ਖੂਨ ਦੀ। ਮੈਂ ਕਿਹਾ ਪੁੱਤ ਇਹਨੂੰ ਐਂ ਕਰੋ ਤੁਸੀਂ, ਇਹਨੂੰ ਭਾਈ ਭਰਤੀ ਕਰ ਲਓ, ਕਿਤੇ ਬੱਚਾ ਗਮ ਨਾ ਜਾਵੇ। ਇਹਨਾਂ ਨੇ ਚੱਕਿਆ ਜੀ, ਭਰਤੀ ਕਰ ਲਿਆ। ਉੱਥੇ ਚਾਰ ਪੈਰ ਰਹੇ। ਚਾਰ ਪੈਰਾਂ ਤੋਂ ਬਾਅਦ ਇਹ ਉੱਥੋਂ ਰੈਫਲ ਕਰਤਾ ਜੀ ਸੰਗਰੂਰ ਬਾਗੇ। ਮੈਂ ਜੇ ਆਖਾਂ ਵੀ ਮੈਂ ਕੋਈ ਇਹਨਾਂ ਲਵੇ ਨਹੀਂ ਗਿਆ, ਇਹਨਾਂ ਨੇ ਕੋਈ ਪੁਲਿਸ ਵਾਲਿਆਂ ਨੇ ਕਾਰਵਾਈ ਨਹੀਂ ਕਰੀ। ਇਹਨਾਂ ਨੇ ਇਹ ਕਹਿੰਦੇ ਨੇ, ਇਹ ਕਹਿਣ ਲੱਗੇ ਵੀ ਪੁਲਿਸ ਤਾਂ ਸਾਨੂੰ ਪਰਚਾ ਦੇਊਗੀ ਮੁੰਡੇ ਦਾ, ਤਾਂ ਅਸੀਂ ਕਾਰਵਾਈ ਕਰਾਂਗੇ।
ਮੈਨੂੰ ਸਰਪੰਚ ਹੋਣ ਦੇ ਨਾਤੇ ਤੁਸੀਂ ਜਦੋਂ ਉਹ ਕੁੱਟਣ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਸਾਨੂੰ ਤਾਂ ਕਹਿੰਦਾ ਜੀ ਇਹ ਸਰਪੰਚ ਵੀ ਫਿਰਦੇ ਨੇ, ਕਹਿੰਦਾ ਸਾਡੇ ਘਰੇ ਆਏ, ਮੈਂ ਨਹੀਂ ਜਾਂਦੇ ਘਰੇ। ਉਹ ਵੀ ਸਾਨੂੰ ਚੌਂਕੀਦਾਰ ਨੇ ਦੱਸਿਆ ਜੀ ਘਰੇ ਆ ਕੇ, ਅਸੀਂ ਉਹਨਾਂ ਦੇ ਸਾਹਮਣੇ ਵੀ ਨਹੀਂ ਹੋਏ। ਉਹ ਤਾਂ ਐਂ ਸੀ ਵੀ ਤੜਕੇ ਨਾਲ ਸਮਝੌਤਾ ਕਰ ਦਾਂਗੇ, ਚੱਲ ਕੋਈ ਗੱਲ ਨਹੀਂ।
ਠੀਕ ਹੈ,
ਉਹਨੇ ਇਹੀ ਚੌਂਕੀਦਾਰ ਕਹਿੰਦਾ ਵੀ ਮੈਨੂੰ ਤਾਂ ਆਹ ਚੀਜ਼ ਦਾ ਜਵਾਬ ਦਿੱਤਾ ਵੀ ਉਹੀ ਆ ਜਾਵੇ, ਅਸੀਂ ਨਹੀਂ ਜਾਂਦੇ।
ਠੀਕ ਹੈ।
ਹੈਲੋ।
ਹਾਂ, ਜਸਵਿੰਦਰ ਗੱਲ ਕਰੋ ਭਾਜੀ।
ਹਾਂਜੀ ਹਾਂ।
ਭਾਜੀ, ਮੇਰਾ ਨਾਮ ਚਰਨਜੀਤ ਕੌਸ਼ਲ ਆ, ਮੈਂ ਨਿਊਜ਼ 18 ਪੰਜਾਬ ਟੀਵੀ ਚੈਨਲ ਤੋਂ ਗੱਲ ਕਰ ਰਿਹਾ, ਡਿਸਟ੍ਰਿਕਟ ਸੰਗਰੂਰ ਕਵਰ ਕਰਦਾ।
ਹਾਂਜੀ।
ਤੇ ਤੁਹਾਡੇ ਪਿੰਡ ਦੇ ਵਿੱਚ ਆ ਭਾਜੀ ਕੰਪਲੇਂਟ ਸੀ ਜਿਹੜੀ, ਤੁਹਾਡਾ ਕੋਈ ਇਸ਼ੂ ਨਹੀਂ ਚੱਲ ਰਿਹਾ?
ਅੱਛਾ ਜੀ।
ਉਹ ਬੱਚੇ ਵਾਲਾ।
ਅੱਛਾ ਜੀ।
ਹਾਂ, ਉਹਦੇ ਵਿੱਚ ਦੂਜੀ ਫੈਮਿਲੀ ਵੱਲੋਂ ਕੰਪਲੇਂਟ ਸੀ। ਉਹ ਹੁਣ ਉਹਨਾਂ ਤੋਂ ਮੈਂ ਸਾਰਾ ਰਿਐਕਸ਼ਨ ਲੈ ਲਏ। ਤਾਂ ਸਾਡਾ ਵੀਰੇ ਫਰਜ਼ ਇਹ ਹੁੰਦਾ, ਅਸੀਂ ਨਾ ਕਦੇ ਵੀ ਵਨ ਸਾਈਡਡ ਨਹੀਂ ਸਟੋਰੀ ਕਰਦੇ ਹੁੰਦੇ, ਕਿਉਂਕਿ ਦੋਨੇ ਪੱਖ ਆਪਣੇ ਲੈਣੇ ਆਪਾਂ ਨੂੰ ਪਤਾ ਹੁੰਦਾ ਵੀ ਅਸਲ ਕਈ ਵਾਰ ਇੱਕ ਬੰਦੇ ਇਲਜ਼ਾਮ ਲਾ ਦਿੰਦੇ ਨੇ, ਦੂਜੇ ਪਾਸੇ ਕਹਾਣੀ ਕੁਝ ਹੋਰ ਹੁੰਦੀ ਹੈ, ਹਨਾ।
ਠੀਕ ਹੈ ਜੀ। ਹੂੰ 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 ਹੂੰ, ਠੀਕ ਹੈ ਜੀ ਸਰ।
ਤਾਂ ਮੈਂ ਤੁਹਾਨੂੰ ਵੀ ਮਿਲਣਾ ਸੀ, ਤੁਹਾਡਾ ਵੀ ਰਿਐਕਸ਼ਨ ਲੈਣਾ ਸੀ।
ਹਾਂ, ਮੈਂ ਤੁਹਾਨੂੰ ਦੱਸ ਦੇਣਾ ਵੀ ਪਿੰਡ ਆਇਆ ਮੁੰਡਾ, ਸਾਰਿਆਂ ਨੂੰ ਪੁੱਛ ਲੈਣਾ ਮੈਂ ਵੀ ਕਦੋਂ ਬੁਲਾਉਣਾ ਹੈ।
ਨਹੀਂ, ਮੈਂ ਤਾਂ ਤੁਹਾਡੇ ਪਿੰਡ ਆ, ਮੈਂ ਭਾਜੀ ਤੁਹਾਡੇ ਪਿੰਡ ਆ ਤੇ ਹੁਣੇ ਮੈਨੂੰ ਚਾਹੇ ਤੁਸੀਂ ਉਹਦੇ 'ਚ ਤਾਂ ਕੋਈ ਉਹ ਨਹੀਂ, ਤੁਸੀਂ ਦੋ ਦੋ ਮਿੰਟ ਤੁਹਾਡੇ ਲੈਣੇ ਨੇ ਸਿਰਫ ਮੈਂ।
ਤੁਹਾਨੂੰ ਉਹਦੀ ਬੁਲਾ ਜੇ 2 ਮਿੰਟ ਤਾਂ ਲੈਣੇ ਨਾ, ਹੁਣ ਸਾਡੇ ਕੋਲ ਸਾਰੇ ਬੰਦੇ ਨਹੀਂ ਹੈਗੇ ਇਸ ਟਾਈਮ।
ਭਾਜੀ ਬੰਦੇ ਦਾ ਤਾਂ ਮੈਨੂੰ ਤਾਂ ਤੁਹਾਡੀ ਜ਼ਰੂਰਤ ਆ, ਬੰਦੇ ਦਾ ਜ਼ਰੂਰਤ ਹੈ ਨਹੀਂ ਆਪਾਂ ਨੂੰ ਤਾਂ। ਉਹ ਤੁਸੀਂ ਦੱਸਣਾ, ਇਲਜ਼ਾਮ ਤਾਂ ਤੁਹਾਡੇ ਤੇ ਲੱਗੇ ਨੇ, ਬੰਦਿਆਂ ਤੇ ਤਾਂ ਲੱਗੇ ਨਹੀਂ ਨਾ ਕਿਸੇ ਤੇ।
ਆਏ ਨਾ। ਮੈਂ ਠੀਕ ਹੈ ਜੀ, ਮੈਂ ਹੁਣ ਦੱਸਦਾ, ਮੈਂ ਗਿਆ ਸੀ ਨਾ ਮੈਂ।
ਜਾਂ ਤੁਸੀਂ ਐਂ ਕਰੋ, ਕੋਈ ਚੱਕਰ ਨਹੀਂ, ਮੇਰੇ ਨਾਲ ਫੋਨ 'ਤੇ ਗੱਲ ਕਰ ਲਓ, ਮੈਨੂੰ ਐਂ ਦੱਸ ਦਿਓ ਸਰ, ਥੋੜ੍ਹੀ ਜਿਹੀ ਕਹਾਣੀਆਂ ਦੱਸਣਾ ਵੀ ਅਸਲ ਹੋਇਆ ਕੀ ਸੀ।
ਹੂੰ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਤੁਸੀਂ ਜਿਹੜਾ ਆਪਣੇ ਘਰ ਅਮਰੂਦ ਹੈ ਬਾਹਰ, ਤੇ ਉਹਦੇ ਨੀਚੇ ਦੀ ਤਾਂ ਲੰਘਦੀਆਂ ਤਾਰਾਂ।
ਅੱਛਾ ਜੀ। ਨੀਚੇ ਦੀ ਤਾਰਾਂ ਜੀ।
ਤਾਰਾਂ ਲੰਘਦੀਆਂ ਨੇ।
ਠੀਕ ਹੈ ਜੀ।
ਤਾਰਾਂ ਲੰਘਣ ਕਰਕੇ ਬੱਚੇ ਗੁੜੀਆ ਗੁੜੀਆ ਬਾਹਰ ਨਿਕਲ ਕੇ ਉਹਨੂੰ ਮੁੰਡੇ ਨੂੰ ਪਤਾ ਕੀ ਕਹਿੰਦੀ?
ਹਾਂ।
ਕਹਿੰਦੀ ਭਾਈ ਤੁਸੀਂ ਇਸ ਤੋਂ ਅਮਰੂਦ ਨਹੀਂ ਟੁੱਟਦੇ, ਕਰੰਟ ਨਾ ਲੱਗ ਜੇ ਇੱਥੇ, ਵੀ ਪੱਤੇ ਝਾੜੀ ਜਾਂਦੇ, ਤੁਸੀਂ ਟਿਕ ਜਾਓ।
ਠੀਕ ਹੈ।
ਤੇ ਗੁੜੀਆਂ ਦੋ ਦੀਆਂ ਆਪਣੀਆਂ, ਇੱਕ ਗੁੜੀਆ ਆਪਣੇ ਅੰਦਰ ਵੜ ਗਈ, ਦੂਜੀ ਗੁੜੀਆ ਖੜੀ ਦੀ ਹਾਲੇ।
ਠੀਕ ਹੈ।
ਉਹ ਪਤਾ ਕੀ ਕਹਿੰਦੇ ਮੁੰਡੇ, ਬਾਕੀ ਮੁੰਡੇ ਹੋਰ ਤੇ ਉਹ ਕੁਛ ਬੋਲਦੇ ਨਹੀਂ, ਉਹ ਕੁੜੀ ਪਤਾ ਕੀ ਕਹਿੰਦਾ?
ਠੀਕ ਹੈ। ਹੂੰ ਹੂੰ।
ਕਹਿੰਦਾ ਇਹ ਕਿੰਨਾਂ ਦੀਆਂ ਬਹੂਆਂ ਖੜੀਆਂ ਨੇ।
ਹੂੰ ਹੂੰ।
ਗਲਤ ਗੱਲ ਹੈ ਕਿ ਸਹੀ ਹੈ ਇਹ?
ਵੀ ਕਿਹਨਾਂ ਦੀਆਂ ਬਹੂਆਂ ਖੜੀਆਂ ਨੇ?
ਹਾਂ, ਵੀ ਕਿੰਨਾਂ ਦੀਆਂ ਬਹੂਆਂ ਖੜੀਆਂ ਨੇ, ਇਹ ਗਲਤ ਗੱਲ ਹੈ ਕਿ ਸਹੀ ਹੈ ਇਹ?
ਠੀਕ ਹੈ ਜੀ।
ਗਲਤ ਹੈ ਕਿ ਸਹੀ ਹੈ? ਪਹਿਲਾਂ ਮੈਨੂੰ ਦੱਸੋ, 65 ਦੱਸੋ, ਇਹ ਸਹੀ ਹੈ ਗਲਤ ਹੈ?
ਨਹੀਂ ਚਲੋ ਤੁਹਾਡੇ ਗਲਤ ਆ, ਆਪਾਂ ਕਹਿ ਦਿੰਦੇ ਹਾਂ ਵੀ ਹਾਂ ਚਲੋ ਠੀਕ ਹੈ, ਬੱਚੇ ਨੇ ਗਲਤ ਬੋਲਿਆ।
ਗਲਤ ਆ ਨਾ? ਹਾਂ। ਤੇ ਕੁੜੀਆਂ ਨੇ ਦੱਸਿਆ, ਕਹਿੰਦੇ ਮੰਮਾ ਵੀ ਐਂ ਕਹਿੰਦਾ ਹੈ। ਇੰਨੇ ਮੈਂ ਆ ਗਿਆ।
ਹਾਂ। ਹਾਂ ਹਾਂ।
ਫਿਰ ਉਹਨਾਂ ਨੇ ਇੱਕ ਥੱਪੜ ਲਾਇਆ, ਜਦੀ ਮੈਂ ਆ ਗਿਆ, ਦੋ ਥੱਪੜ, ਦੋ ਤਿੰਨ ਥੱਪੜ ਮੈਂ ਲਾਏ। ਮੈਂ ਕੀ ਗੱਲ ਬਾਈ, ਇੱਕ ਮੰਨਵਾ ਗਲਤੀ, ਮੈਂ ਤੇਰੀ ਭੈਣ ਕਹਿ ਵੀ ਭੈਣ ਮੇਰੇ ਤੋਂ ਗਲਤੀ ਹੋ ਗਈ।
ਠੀਕ ਹੈ। ਹੂੰ ਹੂੰ। ਹੂੰ
ਤੇ ਚਲੋ ਵਗ ਗਿਆ। ਫਿਰ ਉਹਦੀ ਮੰਮੀ ਆ ਗਈ ਮੁੰਡੇ ਦੀ,
ਹੂੰ ਹੂੰ।
ਤੇ ਉਹ ਬਹੁਤ ਕੁਝ ਬੋਲੀ, ਜਾਣੀ ਕਿ ਘਰੇ ਆ ਕੇ। ਤੂੰ ਬਾਅਦ ਚਲੋ ਅਸੀਂ ਕੁਝ ਬੋਲੇ ਨਹੀਂ। ਉਹ ਗਾਲਾਂ ਕੱਢ ਕੇ ਗਈ ਬੀਜ ਕਰਕੇ, ਕਹਿੰਦੀ ਤੁਹਾਡੀਆਂ ਕੁੜੀਆਂ ਨਿਕਲ ਕੇ ਜਾਣਗੀਆਂ। ਇਹ ਕੀ ਗੱਲ ਆ? ਇਹ ਕੀ ਗੱਲ ਬਣੀ ਆ ਇਹ?
ਭਾਜੀ ਵੈਸੇ ਉਹ ਇਲਜ਼ਾਮ ਲਗਾਏ ਨੇ, ਉਹ ਕਹਿੰਦੇ ਵੀ ਚੱਪਲ ਦੇ ਨਾਲ ਬੱਚੇ ਨੂੰ ਕੁੱਟਿਆ ਗਿਆ।
ਨਹੀਂ ਮੇਰੀ ਨਹੀਂ ਨਹੀਂ, ਮੇਰੀ ਗੱਲ ਸੁਣ। ਚੱਪਲ ਨਾਲ ਮੈਂ ਕਹਿਣਾ ਜੀ, ਤੁਸੀਂ ਮੇਰੀ ਗੱਲ ਸੁਣ, ਤੁਸੀਂ ਤਾਂ ਉਹੀ ਗੱਲ ਆ ਗਈ ਜੀ। ਤੁਸੀਂ ਗੱਲ ਨਹੀਂ ਸਮਝ ਰਹੇ। ਅਸੀਂ ਪਹਿਲਾਂ ਉਹਨਾਂ ਦਾ ਕੰਪਲੇਂਟ ਸੁਣੋ ਸਾਰੇ ਪਿੰਡ ਚੋਂ ਵੀ ਉਹਨਾਂ ਦੀਆਂ ਕਿੰਨੀਆਂ ਕੰਪਲੇਂਟਾਂ ਨੇ, ਸਾਡੀ ਕਿੰਨੀ ਕੁ ਕੰਪਲੇਂਟ ਕੋਈ ਆਈ ਹੈ ਕਦੇ ਅੱਜ ਤੱਕ?
ਹੂੰ। ਨਹੀਂ ਨਹੀਂ ਭਾਜੀ, ਆਪਾਂ ਤਾਂ ਸਿਰਫ ਇਸੇ ਮਸਲੇ 'ਤੇ ਗੱਲ ਕਰਾਂਗੇ, ਪਹਿਲਾਂ ਵਾਲੇ ਕਿਸੇ ਮਸਲੇ 'ਤੇ ਆਪਾਂ ਗੱਲ ਨਹੀਂ ਕਰਾਂਗੇ।
ਤੁਸੀਂ ਵੀ ਹੂੰ ਹੂੰ ਹੂੰ
ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ ਸੀ ਅਗਰ ਆਪਾਂ ਮਿਲ ਲੈਂਦੇ ਬਹੁਤ ਵਧੀਆ ਹੁੰਦਾ ਉਹ।
ਫਿਰ ਹੂੰ ਹੂੰ ਮੈਂ ਫਿਰ ਮੈਂ ਤੁਹਾਨੂੰ ਦੱਸਦਾ, ਮੈਂ ਬੰਦੇ ਇਕੱਠੇ ਕਰਦਾ, ਮੈਂ ਲੁਧਿਆਣੇ ਗਿਆ ਸੀ ਨਾ।
ਨਹੀਂ ਚਲੋ ਮੈਨੂੰ ਐਂ ਦੱਸੋ, ਉਹ ਤੋਂ ਬਾਅਦ ਉਹ ਜਿਵੇਂ ਹੁਣ ਬੱਚੇ ਦੇ ਐਕਸਰੇ ਜਾਂ ਸਿਟੀ ਸਕੈਨ ਵਗੈਰਾ ਦਿਖਾਇਆ ਤਾਂ ਉਹਦੇ 'ਚ ਡਾਕਟਰਾਂ ਦੇ ਮੁਤਾਬਕ ਉਹ ਕਾਫੀ ਪ੍ਰੋਬਲਮ ਆ ਰਹੀ ਹੈ ਬੱਚੇ ਨੂੰ ਹੁਣ ਵੀ।
ਕੁਛ
ਉਹ ਜਦੋਂ ਬਾਥਰੂਮ ਜਾਂਦਾ ਉਦੋਂ ਵੀ ਦਰਦ ਹੁੰਦਾ ਉਹਨੂੰ।
ਤੁਸੀਂ ਉਦੋਂ ਬਾਅਦ ਚ ਉਹਦੀ ਮਾਫੀ ਮੰਗ ਕੇ ਉਹਦੇ ਸਾਰਾ ਪਰਿਵਾਰ ਆਇਆ, ਕਹਿੰਦੇ ਵੀ ਸਾਡੇ ਤੋਂ ਗਲਤੀ ਹੋ ਗਈ।
ਹੂੰ ਹੂੰ।
ਉਹਦਾ ਮੁੰਡੇ ਦਾ ਫਾਦਰ ਆ ਗਿਆ, ਜਾਣੀ ਕਿ ਦਾਦੀ ਆ ਗਈ, ਦਾਦਾ ਆ ਗਿਆ, ਸਾਰੇ ਆ ਗਏ।
ਠੀਕ ਹੈ। ਹਾਂ।
ਮੁੰਡੇ ਨੂੰ ਉਹ ਕੁੱਟਦਾ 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 ਉਰੋਂ ਘਰੋਂ ਲੈ ਕੇ ਗਿਆ ਉਹ, ਉਹਦਾ ਜਾਣੀ ਕਿ ਡੈਡੀ ਮੁੰਡੇ ਦਾ।
ਠੀਕ ਹੈ। ਠੀਕ ਹੈ।
ਉਦੋਂ ਬਾਅਦ 'ਚ ਤਾਂ ਸਾਡੀ ਗਲਤੀ ਕਿ ਜਦੋਂ ਪੰਚਾਇਤ ਫੈਸਲਾ ਹੀ ਕਰਾ ਗਈ ਆ ਕੇ।
ਹੂੰ।
ਹੈਂ?
ਤੁਹਾਡੇ ਵੱਲੋਂ ਕੋਈ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ ਨੇ ਉਹਨਾਂ ਨੂੰ ਕੁਛ ਜਾਤ ਨੂੰ ਲੈ ਕੇ?
ਕੁਛ ਨਹੀਂ, ਨਹੀਂ, ਕੁਛ ਵੀ ਨਹੀਂ ਬੋਲਿਆ ਗਿਆ।
ਅੱਛਾ, ਤੇ ਤੁਹਾਨੂੰ ਹੁਣ ਤੱਕ ਪੁਲਿਸ ਦੀ ਕੋਈ ਕਾਲ ਵਗੈਰਾ ਆਈ ਹੈ ਭਾਈ ਸਾਹਿਬ?
ਹਾਂ, ਆਈ ਸੀ, ਅਸੀਂ ਗਏ ਸੀ, ਉਹੀ ਨਹੀਂ ਹੋਏ ਉੱਥੇ, ਉਹੀ ਨਹੀਂ ਪਹੁੰਚੇ, ਅਸੀਂ ਤਾਂ ਗਏ ਸੀ।
ਹਾਂ, ਕੌਣ ਪੁਲਿਸ ਆਫਿਸਰ ਤੁਹਾਨੂੰ ਜਿਨ੍ਹਾਂ ਨੇ ਕਾਲ ਕੀਤੀ ਸੀ, ਕੀ ਨਾਮ ਸੀ ਉਹਨਾਂ ਦਾ?
ਯਾਰ ਨੌ ਮੈਂ ਵੀ ਨਹੀਂ ਜਾਣਦਾ ਕੀ ਸੀ ਉਹਨਾਂ ਦਾ।
ਠੀਕ ਹੈ, ਠੀਕ ਹੈ।
ਹਾਂ ਜੀ।
ਚਲੋ ਚਲੋ ਠੀਕ ਹੈ ਭਾਈ ਸਾਹਿਬ, ਸਾਡਾ ਫਰਜ਼ ਇਹੀ ਹੁੰਦਾ ਤੁਹਾਡਾ ਜਿਹੜਾ ਤੁਸੀਂ ਮੈਨੂੰ ਹੁਣ ਫੋਨ 'ਤੇ ਦੱਸਿਆ, ਤੁਹਾਡੇ ਵੱਲੋਂ ਅਸੀਂ ਇਹੀ ਵਰਸ਼ਨ ਯੂਜ਼ ਕਰਾਂਗੇ, ਠੀਕ ਹੈ।
ਹੂੰ ਹੂੰ ਹੂੰ। ਓਕੇ।
ਤੇ ਇੱਕ ਸਾਈਡ ਉਹਨਾਂ ਦਾ ਤੁਹਾਡਾ, ਮੈਨੂੰ ਐਂ ਸੀ ਵੀ ਜੇ ਤੁਸੀਂ ਹੁਣ ਮੈਨੂੰ ਮਿਲ ਜਾਂਦੇ, ਮੈਂ ਤੁਹਾਡੇ ਪਿੰਡ ਸੀ, ਤਾਂ ਆਪਾਂ ਹੁਣੀ ਤੁਹਾਡਾ ਇਹੀ ਚੀਜ਼ ਤੁਸੀਂ ਕੈਮਰੇ 'ਤੇ ਦੱਸ।
ਤੇ ਹੂੰ ਮੈਂ ਤੁਹਾਡਾ ਨੰਬਰ ਤੁਹਾਡਾ ਨੰਬਰ ਹੁਣੇ ਦਿੰਦਾ ਮੈਂ।
ਠੀਕ ਹੈ।
ਮੈਂ ਨੰਬਰ ਦਿੰਦਾ ਤੁਹਾਡੇ, ਸਾਡੇ ਮੇਰੇ ਚਾਚਾ ਜੀ ਨੂੰ ਨੰਬਰ ਦਿੰਦਾ, ਉਹ ਤੁਹਾਡੇ ਨਾਲ ਗੱਲ ਕਰਨਗੇ। ਮੈਂ ਤੁਹਾਡਾ ਨੰਬਰ ਸੈਂਡ ਕਰਦਾ ਉਹਨਾਂ ਨੂੰ।
ਮੈਂ ਨਾ ਡਿਸਟ੍ਰਿਕਟ ਸੰਗਰੂਰ ਕਵਰ ਕਰਦਾ ਜ਼ਿਲ੍ਹਾ, ਪਰ ਮੇਰਾ ਪਿੰਡ ਬਲਦ ਕਲਾਂ ਆ ਤੁਹਾਡੇ ਨਾਲ।
ਕੌਣ ਬੋਲਦੇ ਹੋ ਤੁਸੀਂ?
ਚਰਨਜੀਤ ਕੌਸ਼ਲ ਨਾਮ ਆ ਮੇਰਾ। ਕੱਚਾ ਨਾਮ ਮੇਰਾ, ਕੱਚਾ ਨਾਮ ਲਵਲੀ ਹੈ ਮੇਰਾ।
ਠੀਕ ਆ ਸਾਹਿਬ, ਤੁਸੀਂ ਉਹ ਹੋ ਲਵਲੀ ਸਾਹਿਬ, ਤੁਸੀਂ ਜਾਣਦੇ ਹੋਵੋਗੇ, ਮੈਂ ਤਲਵਿੰਦਰ ਦਾ ਭਰਾ ਹੀ ਬੋਲਦਾ।
ਅੱਛਾ ਅੱਛਾ।
ਤਲਵਿੰਦਰ ਔਰ ਸੁੱਖੇ ਦਾ।
ਠੀਕ ਹੈ, ਠੀਕ ਹੈ। ਇਹ ਭਾਜੀ ਮੈਟਰ ਇਹੋ ਜਿਹਾ ਆ ਗਿਆ ਨਾ, ਮਤਲਬ ਪਹਿਲਾਂ ਤਾਂ ਚਲੋ ਆਪਾਂ ਨੂੰ ਵੀ ਕੋਈ ਉਹ ਨਹੀਂ ਸੀ ਹੈ ਨਾ, ਬਟ ਇਹਦੇ ਵਿੱਚ ਕਾਫੀ ਇਸ਼ੂ ਬੱਚੇ ਦੇ ਮਾਮਲੇ ਕਰਕੇ ਉੱਪਰੋਂ ਮੈਨੂੰ ਫੋਨ ਆਇਆ ਤਾਂ ਮੈਂ ਆਇਆ, ਨਹੀਂ ਇਹਦੇ ਵਿੱਚ ਕੋਈ ਇਹੋ ਜਿਹਾ ਵੀ ਨਹੀਂ ਸੀ ਹੈਗਾ।
ਹੂੰ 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 ਹੂੰ। ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਮੈਂ ਨੰਬਰ ਦਿੰਦਾ, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ।
ਹਾਂ।
ਮੈਂ ਤੁਹਾਡਾ ਨੰਬਰ ਸੈਂਡ ਕਰਦਾ ਉਹਨਾਂ ਨੂੰ।
ਨਹੀਂ, ਉਹਦਾ ਕਰ ਦਿਓ, ਚਲੋ ਮੈਨੂੰ ਤਾਂ ਤੁਹਾਡਾ ਹੀ ਰਿਐਕਸ਼ਨ ਚਾਹੀਦਾ ਸੀ, ਉਹ ਤੋਂ ਬਾਅਦ ਆਪਾਂ ਪੁਲਿਸ ਦਾ ਲਵਾਂਗੇ।
ਰਿਐਕਸ਼ਨ ਦਾ ਚਾਹੀਦਾ ਨਾ। ਹਾਂ, ਮੈਂ ਉਹਨਾਂ ਨੂੰ ਨੰਬਰ ਦਿੰਦਾ ਤੁਹਾਡਾ ਵੀ ਕੀ ਕਾਰਵਾਈ ਕਰਨੀ ਹੈ ਅੱਗੇ।
ਠੀਕ ਹੈ, ਠੀਕ ਹੈ, ਓਕੇ ਭਾਜੀ।
ਸਰ, ਇੱਕ ਬਾਲਦ ਖੁਰਦ ਦਾ ਮਾਮਲਾ ਹੈ ਜੀ, ਬੱਚੇ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਤੇ
ਹਾਂ, ਉਸ ਸੰਬੰਧੀ ਸਾਡੇ ਕੋਲ ਇੱਕ ਐਮਐਲਆਰ ਆਈ ਸੀ। ਮੇਰੇ ਐਸਆਈ ਸੁਰੇਸ਼ ਕੁਮਾਰ ਵੱਲੋਂ ਕੱਲ੍ਹ ਉਹਦਾ ਬਿਆਨ ਲਿਖ ਕੇ ਉਹਦਾ ਡੀਡੀਆਰ ਪਾਇਆ ਗਿਆ। ਸਿੰਪਲ ਸੱਟਾਂ ਨੇ ਡਾਕਟਰ ਦੀ ਰਿਪੋਰਟ ਮੁਤਾਬਕ, ਠੀਕ ਹੈ। ਉਹਦੀ ਜੋ ਵੀ ਬਣਦੀ ਕਾਨੂੰਨੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਔਰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਬੱਚੇ ਦੀ, ਹਸਪੀਟਲ 'ਚ ਰੱਖਣਾ ਪਿਆ। ਤੇ ਕਿਵੇਂ ਦੇ?
ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਠੀਕ ਹੈ ਨਾ। ਪਿੰਡ ਦੇ ਵਿੱਚੋਂ ਪੜਤਾਲ ਕਰ ਰਹੇ ਹਾਂ। ਬਾਕੀ ਜੇ ਕੋਈ ਇਹੋ ਜਿਹੀ ਕੋਈ ਗੱਲ ਹੋਊਗੀ ਤਾਂ ਜ਼ਰੂਰ ਸਾਹਮਣੇ ਆਊਗੀ, ਪਰ ਫਿਲਹਾਲ ਜਿਹੜੀ ਗੱਲ ਹਾਲੇ ਇੱਕ ਵਾਰ ਬੱਚੇ ਦੇ ਬਿਆਨ 'ਤੇ ਯਾਰ ਇਹੋ ਜਿਹੀ ਕੋਈ ਉਹਨਾਂ ਦੇ ਬਿਆਨ ਦੇ ਵਿੱਚ ਇਹੋ ਜਿਹਾ ਮੈਂਸ਼ਨ ਨਹੀਂ ਹੋਈ ਗੱਲ, ਠੀਕ ਹੈ। ਅਤੇ ਬਾਕੀ ਰਹੀ ਜੋ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।